ਭਾਈ ਸਾਹਿਬ, ਆਪਣਾ ਨਾਮ ਦੱਸੋ।
ਰਾਜੀਵ ਟੰਡਨ, ਸ਼ਿਵ ਸੈਨਾ ਪੰਜਾਬ ਤੋਂ ਚੇਅਰਮੈਨ।
ਸ਼ਿਵ ਸੈਨਾ ਅੱਜ ਅਟਾਰੀ ਬਾਰਡਰ ਤੇ ਪਹੁੰਚ ਗਈ ਔਰ ਇਸ ਤਰ੍ਹਾਂ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਸਲਾ ਹੈ?
ਮੇਰੇ ਭਰਾ ਮਾਰੇ ਗਏ ਨੇ, ਮੇਰੇ ਹਿੰਦੂ ਮਾਰੇ ਗਏ ਨੇ ਪਹਿਲਗਾਮ, ਧਰਮ ਪੁੱਛ ਪੁੱਛ ਕੇ ਮਾਰਿਆ ਗਿਆ। ਜਿੱਦਾਂ ਪੰਜਾਬ 'ਚ ਅੱਤਵਾਦੀਆਂ ਨੇ ਮਾਰੇ ਸੀ ਨਾ, ਟ੍ਰੇਨਾਂ 'ਚੋਂ ਕੱਢ ਕੇ, ਬੱਸਾਂ 'ਚੋਂ ਕੱਢ ਕੇ, ਵੀ ਹਿੰਦੂ ਇੱਕ ਸਾਈਡ ਤੇ ਹੋ ਜਾਓ, ਰੋਡੇ ਮੋਢੇ, ਉੱਦਾਂ ਹੀ ਪਹਿਲਗਾਮ 'ਚ ਸ਼ੁਰੂਆਤ ਕੀਤੀ ਗਈ ਵੀ ਹਿੰਦੂਆਂ ਨੂੰ ਚੁਣ ਚੁਣ ਕੇ ਮਾਰੇ। ਕਿਆ ਅਸੀਂ ਹਰ ਵੇਲੇ ਆਪਣਾ ਕਤਲ ਹੀ ਕਰਾਈ ਜਾਈਏ? ਕਿਆ ਅਸੀਂ ਆਪਣੇ ਹਰ ਵੇਲੇ ਭਰਾ ਹੀ ਮਰਵਾਈ ਜਾਈਏ? ਹੁਣ ਵਕਤ ਆ ਗਿਆ ਵੀ ਮੋਦੀ ਜੀ ਨੂੰ ਪਾਕਿਸਤਾਨ ਦੇ ਉੱਤੇ ਹਮਲਾ ਕਰਨਾ ਚਾਹੀਦਾ। ਸਾਰਾ ਦੇਸ਼ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਬੈਠਾ ਹੈ। ਅਸੀਂ ਲੋਕ ਤਾਂ ਇਹ ਵੀ ਚਾਹੁੰਦੇ ਮੋਦੀ ਜੀ ਸਾਨੂੰ ਹਿਊਮਨ ਬੰਬ ਬਣਾ ਕੇ, ਸਾਡੇ ਉੱਤੇ ਆਰਡੀਐਕਸ ਫਿੱਟ ਕਰਕੇ ਸਾਨੂੰ ਪਾਕਿਸਤਾਨ ਦੇ ਉਹਨਾਂ ਘਰਾਂ ਦੇ ਉੱਤੇ ਸੁੱਟ ਦਿਓ ਜਿਹੜੇ ਉੱਥੇ ਅੱਤਵਾਦ ਪੈਦਾ ਕਰਦੇ ਨੇ। ਅਸੀਂ ਉੱਥੇ ਉਹ ਵੀ ਬੰਬ ਬਣ ਕੇ ਫਟਣ ਨੂੰ ਤਿਆਰ ਬੈਠੇ ਹਾਂ।
ਅੱਛਾ, ਹੈਰਾਨੀ ਦੀ ਗੱਲ ਹੈ, ਪਾਕਿਸਤਾਨ ਦੇ ਮੰਤਰੀ ਤਾਂ ਕਹਿੰਦੇ ਕਿ ਸਾਡੇ ਸਾਰੇ ਨਿਊਕਲੀਅਰ ਬੰਬ ਭਾਰਤ ਵੱਲ ਨੂੰ ਫੇਸ ਕੀਤੇ ਪਏ ਆ।
ਚਲੋ ਕਹਿਣ ਨੂੰ, ਬੜਕਾਂ ਮਾਰਨ ਨੂੰ ਤਾਂ ਬੜੇ ਲੋਕ ਬੜਕਾਂ ਮਾਰ ਦਿੰਦੇ ਨੇ ਬੜੇ।
ਸਾਨੂੰ ਵੀ ਨਹੀਂ ਪਤਾ ਕਿੱਥੇ ਕਿੱਥੇ ਹੈਗੇ ਆ, ਜਦੋਂ ਚੱਲ ਗਏ ਪਤਾ ਵੀ ਨਹੀਂ ਲੱਗਣਾ।
ਪਤਾ ਨਹੀਂ ਨਾ, ਤੁਸੀਂ ਆਪ ਹੀ ਕਹਿੰਦੇ ਉਹਨੂੰ ਪਤਾ ਹੀ ਕੁਛ ਨਹੀਂ ਹੈ। ਗੱਲ ਹਿੰਦੁਸਤਾਨ, ਜਿਸ ਦੇਸ਼ ਦਾ ਆਟਾ ਵਿਦੇਸ਼ਾਂ ਤੋਂ ਮੰਗ ਕੇ ਆਂਦਾ ਹੋਵੇ, ਜਿਸ ਦੇਸ਼ ਦਾ ਪੈਟਰੋਲ ਵਿਦੇਸ਼ਾਂ ਤੋਂ ਭੀਖ ਮੰਗ ਕੇ ਆਂਦਾ ਹੋਵੇ, ਉਹ ਕਿਆ ਲੜਾਈ ਲੜੇਗਾ? ਸਿੱਧੀ ਜਿਹੀ ਗੱਲ ਹੈ। ਉਹ ਤਾਂ ਚੁੰਡੀਆਂ ਵੱਢਦਾ, ਉਹ ਤਾਂ ਕਿਤੇ ਨਾ ਕਿਤੇ ਵਿਦੇਸ਼ੀਆਂ ਏਜੰਸੀਆਂ ਦੇ ਹੱਥੋਂ ਖੇਲਦਾ ਤਾਂ ਕਿ ਬਾਹਰੋਂ ਡੋਨੇਸ਼ਨ ਲੈ ਸਕਾਂ, ਭੀਖ ਲੈ ਸਕਾਂ।
ਅੱਛਾ, ਬੜੇ ਸਾਰੇ ਸੋਸ਼ਲ ਮੀਡੀਆ ਇਨਫਲੂਐਂਸਰਸ ਪਾਕਿਸਤਾਨ ਦੇ ਨੇ ਜਿਹੜੇ ਇਹ ਦਾਅਵਾ ਕਰ ਰਹੇ ਕਿ ਸਾਡੇ ਉੱਤੇ ਸਿਰਫ ਇਲਜ਼ਾਮ ਲਾਇਆ ਜਾ ਰਿਹਾ, ਕੀਤਾ ਕਿਸੇ ਹੋਰ ਨੇ ਆ।
ਇਲਜ਼ਾਮ ਲਾਇਆ ਜਾ ਰਿਹਾ, ਕੀਤਾ ਹੋਰ ਜਾ ਰਿਹਾ। ਫਿਰ ਜਿਹੜੇ ਉਹਨਾਂ ਦੇ ਅੰਦਰ ਪਾਕਿਸਤਾਨ ਦੇ ਵਿੱਚ ਅੱਤਵਾਦੀ ਕੈਂਪ ਲੱਗੇ ਨੇ, ਉਹ ਕਿੱਥੋਂ ਲੱਗੇ ਜਾ ਰਹੇ ਨੇ? ਉਹ ਕੌਣ ਲਾ ਰਿਹਾ? ਪਾਕਿਸਤਾਨ ਦੀ ਆਈਐਸਆਈ ਏਜੰਸੀ ਲਾ ਰਹੀ ਨਾ, ਉਹ ਕਿਉਂ ਨਹੀਂ ਬੰਦ ਕਰਾਏ ਜਾਂਦੇ? ਦੱਸਣ ਨਾ ਮੇਰੀ ਗੱਲ। ਹਰ ਵਕਤ ਬਹਾਨਾ, ਬਹਾਨਾ, ਬਹਾਨਾ। ਪਰ ਜਿਹੜਾ ਐਕਟੀ ਕੰਮ ਕੀਤਾ ਨਾ, ਉਹਨੇ ਬਿਲਕੁਲ ਸਾਜ਼ਿਸ਼ ਦੇ ਤਹਿਤ ਕੀਤਾ ਵੀ ਹਿੰਦੂ ਹੀ ਚੁਣ ਕੇ ਮਾਰਨੇ ਆ। ਨਿੱਕਰਾਂ ਤੱਕ, ਕੱਛੇ ਤੱਕ ਉਤਾਰ ਕੇ ਦੇਖਿਆ ਗਿਆ ਵੀ ਹਿੰਦੂ ਹੈ ਜਾਂ ਮੁਸਲਮਾਨ ਹੈ, ਜਿਹੜਾ ਕਿ ਬਿਲਕੁਲ ਇੱਕ ਸਾਫ਼ ਸੰਕੇਤ ਦਿੰਦਾ ਵੀ ਕਿਤੇ ਨਾ ਕਿਤੇ ਹਿੰਦੁਸਤਾਨ ਦੇ ਹਿੰਦੂਆਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਪਾਣੀ ਬੰਦ ਕਰ ਦਿੱਤਾ ਗਿਆ, ਜਿਹੜੀ ਟ੍ਰੀਟੀ ਸੀਗੀ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਉਧਰਲੇ ਪਾਸੇ ਉਹਨਾਂ ਨੇ ਵੀ ਸ਼ਿਮਲਾ ਸਮਝੌਤਾ ਰੱਦ ਕਰ ਦਿੱਤਾ ਆ। ਇਹ ਬੜੇ ਸਿੱਧੇ ਆਸਾਰ ਬਣਦੇ ਪਏ ਹੁਣ।
ਬਿਲਕੁਲ, ਮੈਂ ਤਾਂ ਕਹਿੰਦਾ ਨਾ, ਉਹ ਕੀ ਗੱਲ ਕਹਿੰਦੇ ਨੇ, ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਸ਼ਿਮਲਾ ਸਮਝੌਤੇ ਦੇ ਤਹਿਤ ਨਾ ਇੱਕ ਐਲਓਸੀ ਬਣੀ ਸੀ।
ਪਹਿਲਾਂ ਇੱਕ ਗੱਲ ਸੁਣ, ਧੌਣ ਤੇ ਗੋਡਾ ਰੱਖਣ ਦਾ ਮਤਲਬ ਕੀ ਹੈ? ਸਾਨੂੰ ਬੰਬ ਮਾਰਨ ਦੀ ਲੋੜ ਨਹੀਂ ਪੈਣੀ ਪਾਕਿਸਤਾਨ ਦੇ ਉੱਤੇ। ਅਗਰ ਪਾਣੀ ਅੱਧੀ ਬੰਦ ਰਿਹਾ, ਪਹਿਲਾਂ ਪਾਕਿਸਤਾਨ ਦੇ ਸੀ ਦੋ ਟੁਕੜੇ, ਪਾਕਿਸਤਾਨ ਬਣ ਗਏ, ਬੰਗਲਾਦੇਸ਼ ਬਣ ਗਏ। ਅਗਰ ਅੱਧੀ ਪਾਣੀ ਵੀ ਰੋਕ ਦਿੱਤਾ ਗਿਆ ਨਾ ਲਗਾਤਾਰ, ਪਾਕਿਸਤਾਨ ਦੇ ਹੋਣੇ ਤਿੰਨ ਟੁਕੜੇ, ਬਲੂਚਿਸਤਾਨ, ਸਿੰਧੀਸਤਾਨ ਬਣਨ ਨੂੰ ਤਿਆਰ ਬੈਠਾ। ਅਸੀਂ ਤਾਂ ਸਾਫ਼ ਕਹਿਣੇ, ਮੋਦੀ ਜੀ, ਪਾਕਿਸਤਾਨ ਦੇ ਉੱਤੇ ਹਮਲਾ ਕਰੋ, ਅਸੀਂ ਸਾਰਾ ਦੇਸ਼ ਤੁਹਾਡੇ ਨਾਲ ਹੈ।
ਅੱਛਾ, ਮੇਰਾ ਇੱਕ ਸਵਾਲ ਹੈ, ਜਿਹੜਾ ਸ਼ਿਮਲਾ ਸਮਝੌਤਾ ਸੀਗਾ ਉਹਦੇ ਬਿਨਾ ਦੇ ਉੱਤੇ ਇੱਕ ਐਲਓਸੀ ਬਣੀ ਸੀਗੀ ਕਸ਼ਮੀਰ ਤੇ ਪਾਕਿਸਤਾਨ ਦੇ ਵਿਚਾਲੇ, ਉਹ ਹੁਣ ਕੋਈ ਅਧਿਕਾਰ ਨਹੀਂ ਰੱਖਦੀ। ਇਹਦੇ ਨਾਲ ਭਾਰਤ ਨੂੰ ਵੀ ਕਿਤੇ ਨਾ ਕਿਤੇ ਖਤਰਾ ਹੋ ਸਕਦਾ।
ਸਾਨੂੰ ਕਾਹਦਾ ਖਤਰਾ? ਲੋੜ ਕੀ ਐਲਓਸੀ ਦੀ? ਭਾਰਤ ਨੂੰ ਚਾਹੀਦਾ ਪਾਕਿਸਤਾਨ ਦੇ ਉੱਤੇ ਕਬਜ਼ਾ ਕਰਕੇ ਉਹਦਾ ਨਾਮ ਨਿਸ਼ਾਨ ਮਿਟਾ ਕੇ ਉਹਦਾ ਸਿਰਫ ਹਿੰਦੁਸਤਾਨ ਨਾਮ ਰੱਖ ਦੇਣਾ ਚਾਹੀਦਾ ਸਾਰੇ ਸਾਰਾ। ਲੋੜ ਕੀ ਹੈ ਪਾਕਿਸਤਾਨ ਦੀ? ਦੁਨੀਆ ਨੂੰ ਲੋੜ ਕੀ ਹੈ? ਦਿੰਦਾ ਕੀ ਪਾਕਿਸਤਾਨ ਦੁਨੀਆ ਨੂੰ? ਅੱਤਵਾਦ।
ਕੋਈ ਸ਼ਾਂਤੀ ਦਿੰਦਾ? ਦੱਸੋ ਨਾ। ਕਿਆ ਪਾਕਿਸਤਾਨ ਨੇ ਕਦੀ ਪੂਰੀ ਦੁਨੀਆ 'ਚ ਸ਼ਾਂਤੀ ਦਾ ਸੰਦੇਸ਼ ਦਿੱਤਾ? ਚਾਹੇ ਅਫਗਾਨਿਸਤਾਨ ਉੱਥੇ ਅੱਤਵਾਦ ਦਿੱਤਾ, ਤਾਲਿਬਾਨ ਉੱਥੇ ਅੱਤਵਾਦ ਦਿੱਤਾ, ਦੱਸੋ ਨਾ ਕਰ ਕੀ ਰਿਹਾ ਉਹ? ਬਲੂਚਿਸਤਾਨ ਤਾਂ ਉੱਥੇ ਅੱਤਵਾਦ ਦਿੱਤਾ ਹੋਇਆ। ਦਿੱਤਾ ਕੀ ਉਹਨੇ ਪੂਰੀ ਦੁਨੀਆ ਨੂੰ ਦਿੱਤਾ ਕੀ ਹੈ? ਆਤੰਕਵਾਦ, ਆਤੰਕਵਾਦ, ਹਥਿਆਰ, ਹਥਿਆਰ, ਆਟਾ ਉੱਥੇ ਮਹਿੰਗਾ, ਸਬਜ਼ੀ ਉੱਥੇ ਮਹਿੰਗੀ, ਪਿਆਜ਼ ਉੱਥੇ ਮਹਿੰਗੇ, ਟਮਾਟਰ ਉੱਥੇ ਮਹਿੰਗੇ, ਸਸਤਾ ਉੱਥੇ ਹੈ ਕੀ ਹੈ? ਲੋਕ ਤਾਂ ਉੱਥੇ ਜ਼ਿੰਦਗੀ ਕੱਟ ਰਹੇ ਨੇ, ਜੀ ਨਹੀਂ ਰਹੇ। ਲੋਕ ਜਿਹੜੇ ਪਾਕਿਸਤਾਨ 'ਚ ਰਹਿੰਦੇ ਨੇ, ਉਹ ਜ਼ਿੰਦਗੀ ਕੱਟ ਰਹੇ ਨੇ। ਇੱਕ ਹੁੰਦਾ ਜ਼ਿੰਦਗੀ ਜੀ ਰਹੇ, ਜੀ ਨਹੀਂ ਰਹੇ, ਉਹ ਕੱਟ ਰਹੇ ਨੇ, ਟਾਈਮ ਪਾਸ ਕਰ ਰਹੇ ਨੇ।
ਪਰ ਪਾਕਿਸਤਾਨ ਦੀ ਤਾਂ ਯਾਰੀ ਸਿੱਧੀ ਸਿੱਧੀ ਚਾਈਨਾ ਦੇ ਨਾਲ ਹੈ, ਇੰਡੀਆ ਤਾਂ ਘਿਰਿਆ ਮਹਿਸੂਸ ਨਹੀਂ ਕਰ ਰਿਹਾ ਇਸ ਵੇਲੇ।
ਇੰਡੀਆ ਤਾਕਤਵਰ ਦੇਸ਼ ਹੈ ਜੀ। ਜਿਹੜੇ ਲੋਕ ਇੱਥੇ ਦੇ ਜਜ਼ਬਾਤੀ ਨੇ, ਆਪਣੇ ਦੇਸ਼ ਲਈ ਲੜਨਾ ਮਰਨਾ ਜਾਣਦੇ ਨੇ, ਆਪਣੇ ਧਰਮ ਲਈ ਮਰਨਾ ਮਰਨਾ ਜਾਣਦੇ ਨੇ। ਅਗਰ ਲੋੜ ਪਈ ਦੇਸ਼ ਦਾ ਹਰ ਵਿਅਕਤੀ ਬਾਰਡਰ ਤੇ ਜਾ ਕੇ ਲੜਨ ਨੂੰ ਤਿਆਰ ਰਹੇਗਾ। ਕੀ ਚੱਕ ਦਿਆਂਗੇ,
ਭਾਈ ਸਾਹਿਬ, ਸ਼ਿਵ ਸੈਨਾ ਅੱਜ ਅਟਾਰੀ ਬਾਰਡਰ ਤੇ ਆ ਗਈ, ਕੀ ਲੋੜ ਪੈ ਗਈ ਆਉਣ ਦੀ?
ਇੱਕੀ ਦੁੱਕੀ ਚੱਕ ਦਿਆਂਗੇ।
ਸ਼ਿਵ ਸੈਨਾ ਪੰਜਾਬ ਨੇ ਅੱਜ ਤੋਂ 3 ਦਿਨ ਪਹਿਲਾਂ ਚੰਡੀਗੜ੍ਹ ਇੱਕ ਅਨਾਉਂਸ ਕੀਤਾ ਸੀ ਵੀ ਅਸੀਂ ਅਟਾਰੀ ਬਾਰਡਰ ਤੇ ਜਾ ਕੇ ਪ੍ਰਦਰਸ਼ਨ ਕਰਾਂਗੇ ਅਤੇ ਸਰਕਾਰ ਨੂੰ ਵੀ ਅਪੀਲ ਕੀਤੀ ਸੀ ਵੀ ਸਾਨੂੰ ਮਾਨਵ ਬੰਬ ਬਣਨ ਦੀ ਪਰਮਿਸ਼ਨ ਦਿੱਤੀ ਜਾਵੇ, ਸਾਨੂੰ ਬੰਬ ਉਪਲਬਧ ਕੀਤੇ ਜਾਵੇ, ਤਾਂ ਜੋ ਜਿਹੜੇ ਸਾਡੇ ਸ਼ਹੀਦ ਹੋਏ ਨੇ, ਕਦੀ ਸਾਡੇ ਬੰਗਲਾਦੇਸ਼ ਦੇ ਬੰਗਲਾ
ਮਾਨਵ ਬੰਬ ਬਣਨਾ ਕੋਈ ਨਿੱਕੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਕਹਿ।
ਸ਼੍ਰੀਮਾਨ ਜੀ, ਅਸੀਂ 50 ਸਾਲ ਦੀ ਉਮਰ ਬੀਤ ਚੁੱਕੇ ਨੇ। ਅਸੀਂ ਸਮਰਪਿਤ ਆਪਣੀ ਕੌਮ ਵਾਸਤੇ, ਆਪਣੇ ਧਰਮ ਵਾਸਤੇ। ਜਦ ਉਹ ਜਿਹਾਦੀ ਬਣ ਕੇ ਸਾਡੇ ਦੇਸ਼ 'ਚ ਆ ਸਕਦੇ ਤਾਂ ਅਸੀਂ ਵੀ ਮਾਨਵ ਬੰਬ ਬਣ ਕੇ ਉਹਨਾਂ ਦੇਸ਼ 'ਚ ਜਾ ਸਕਦੇ ਆ। ਅਸੀਂ ਸਾਰੇ ਜਿੰਨੇ ਵੀ ਆ, ਇਹ ਸਾਰੇ ਘਰਦਿਆਂ ਨੂੰ ਕਹਿ ਕੇ ਆਏ ਹੋਏ ਨੇ ਵੀ ਜੇ ਅੱਜ ਸਾਨੂੰ ਸਰਕਾਰ ਇਜਾਜ਼ਤ ਦਿੰਦੀ ਤਾਂ ਅਸੀਂ ਜਾਵਾਂਗੇ ਤੇ ਬਦਲਾ ਲੈ ਕੇ ਆਵਾਂਗੇ। ਅਸੀਂ ਬਾਰ-ਬਾਰ ਨਹੀਂ ਵੀ ਹਿੰਦੁਸਤਾਨ 'ਚ ਆਓ ਤੇ ਸਾਡੇ ਬੰਦਿਆਂ ਨੂੰ ਮਾਰ ਕੇ ਚਲੇ ਜਾਓ। ਅਸੀਂ ਉਹਦਾ ਭੁਗਤਾ ਹਾਂ, ਬਹੁਤ ਭੁਗਤ ਚੁੱਕੇ ਨੇ। ਹੁਣ ਅਸੀਂ ਉਹਦਾ ਪੱਥਰ ਦਾ ਜਵਾਬ ਇੱਟ ਨਾਲ ਦੇਣ ਨੂੰ ਤਿਆਰ ਹਾਂ।
ਪਾਕਿਸਤਾਨ ਦੇ ਮੰਤਰੀ ਕਹਿੰਦੇ ਕਿ ਸਾਡੇ ਸਾਰੇ ਕਹਿੰਦੇ ਬੰਬ ਜਿਹੜੇ ਨਿਊਕਲੀਅਰ ਬੰਬ ਨੇ, ਉਹਨਾਂ ਦੇ ਮੂੰਹ ਤਾਂ ਕਹਿੰਦੇ ਇੰਡੀਆ ਵੱਲ ਨੇ।
ਉਹ ਭਾਈ, ਇੰਡੀਆ ਵਾ ਉਹਦੇ ਨਾਲੋਂ ਵੱਧ ਨੇ। ਸਾਡੇ ਤਾਂ ਲੋਕ ਜੇ ਪਬਲਿਕ ਨੂੰ ਛੱਡ ਦੋ, ਸਾਡੇ ਸ਼ਿਵ ਸੈਨਿਕਾਂ ਨੂੰ, ਤਾਂ ਅਸੀਂ ਉਹਨਾਂ ਨੂੰ ਖਤਮ ਕਰ ਦਈਏ। ਦੇਣ ਸਾਨੂੰ ਹਥਿਆਰ। ਸਾਡੀ ਫੌਜ ਤਾਂ ਬਹੁਤ ਦੂਰ ਦੀ ਗੱਲ ਹੈ। ਫੌਜ 'ਚ ਸਾਡਾ ਇੰਨਾ ਦਮ ਆ, ਅਸੀਂ ਵਰਲਡ ਨਾਲ ਪੰਗਾ ਲੈ ਸਕਦੇ। ਪਾਕਿਸਤਾਨ ਚੀਜ਼ ਕੀ ਆ ਸਾਡੇ ਸਾਹਮਣੇ?
ਉਹ ਕਹਿੰਦੇ ਪਾਣੀ ਦਾ ਰੌਲਾ ਪੈ ਗਿਆ, ਪਾਣੀ ਨਹੀਂ ਸੀ ਕਹਿੰਦੇ ਬੰਦ ਕਰਨਾ ਚਾਹੀਦਾ।
ਕਿਉਂ ਨਹੀਂ ਕਰਨਾ ਚਾਹੀਦਾ? ਅਸੀਂ ਹਰ ਚੀਜ਼ ਬੰਦ ਕਰਾਵਾਂਗੇ। ਅਸੀਂ ਉਹਨਾਂ ਦੇ ਨਾਲ ਬੋਲਬਾਣੀ ਬੰਦ ਕਰਾਵਾਂਗੇ, ਹਰ ਇੱਕ ਤਰ੍ਹਾਂ ਦੀ ਭਾਸ਼ਾ, ਹਰ ਇੱਕ ਤਰ੍ਹਾਂ ਦਾ ਵਪਾਰ ਬੰਦ ਕਰਾਵਾਂਗੇ।
ਅੱਛਾ, ਪਹਿਲਾਂ ਕੋਈ ਜਿਵੇਂ ਪਾਕਿਸਤਾਨ ਦੇ ਰਾਸ਼ਟਰਪਤੀ ਕਹਿੰਦੇ ਕਿ ਮੈਂ ਚਾਹੁੰਦਾ ਕਿ ਟਰਾਂਸਪੇਰੈਂਟ ਜਾਂਚ ਹੋਵੇ, ਉਹ ਹੋ ਲੈਣ ਦੇਣੀ ਚਾਹੀਦੀ ਕਿ ਨਹੀਂ?
ਹੁਣ ਕਿੰਨੀ ਕੁ ਟਰਾਂਸਪੇਰੈਂਟ ਜਾਂਚ ਹੋਣੀ? ਜਦੋਂ ਵੀ ਇਹ ਨਹੀਂ ਵੀ ਤੀਏ ਦਿਨ ਕਦੀ ਕਾਰਗਿਲ ਤੇ ਕਰ ਦਿੰਦੇ ਆ, ਕਦੀ ਤੁਸੀਂ ਜੰਮੂ ਕਸ਼ਮੀਰ ਸਾਡੇ ਆਰਮੀ ਦੇ ਜਵਾਨਾਂ ਨੂੰ ਸ਼ਹੀਦ ਕਰ ਦਿੰਦੇ ਆ। ਹੁਣ ਸਾਡੀ ਸਹਿਣਸ਼ੀਲਤਾ ਖਤਮ ਹੋ ਗਈ। ਹੁਣ ਅਸੀਂ ਜਵਾਬ ਦੇਣ ਤੇ ਪੱਧਰ ਆ। ਅਸੀਂ ਮੋਦੀ ਜੀ ਨੂੰ ਕਹਿੰਦੇ ਵੀ ਮੋਦੀ ਜੀ ਹਮਲਾ ਕਰੋ, ਹਮ ਤੁਹਾਰੇ ਸਾਥ ਹੈ, ਨਹੀਂ ਸਾਨੂੰ ਇਜਾਜ਼ਤ ਦਿਓ। ਹੁਣ ਸਹਿਣਸ਼ੀਲਤਾ ਖਤਮ ਹੋ ਗਈ। ਹੁਣ ਸਿਰਫ ਇੱਕੋ ਇੱਕ ਹੱਲ ਹੈ, ਪਾਕਿਸਤਾਨ ਦਾ ਨਕਸ਼ੇ ਚੋਂ ਨਾ ਹਟਾਉਣਾ।
ਠੀਕ ਹੈ ਜੀ, ਬਹੁਤ ਸ਼ੁਕਰੀਆ। ਬਿਲਕੁਲ ਇਹ ਹਾਲਾਤ ਜਿਹੜੇ ਨੇ ਅਚਾਨਕ ਅਟਾਰੀ ਬਾਰਡਰ ਦੇ ਉੱਤੇ ਬਣ ਗਏ, ਜਿਸ ਵੇਲੇ ਸ਼ਿਵ ਸੈਨਾ ਦੇ ਆਗੂ ਜਿਹੜੇ ਨੇ, ਕਾਰਕੁਨ ਜਿਹੜੇ ਨੇ, ਸ਼ਿਵ ਸੈਨਾ ਪੰਜਾਬ ਦੇ ਕਾਰਕੁਨ ਜਿਹੜੇ ਨੇ ਉਹ ਅਟਾਰੀ ਬਾਰਡਰ ਪਹੁੰਚਦੇ ਨੇ। ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਕਿਸ ਤਰ੍ਹਾਂ ਇਸ ਵੇਲੇ ਹਰ ਕੋਈ ਇਹ ਅਟਾਰੀ ਬਾਰਡਰ ਦੇ ਉੱਤੇ ਮੌਜੂਦ ਹੈ ਔਰ ਇੱਥੇ ਮਾਨਵ ਬੰਬ ਬਣਨ ਵਾਸਤੇ ਉਤਸੁਕ ਨਜ਼ਰ ਆ ਰਿਹਾ।
ਸੰਦੀਪ ਥਾਪਰ ਜੀ।
ਅੱਜ ਉਰੇ ਆਏ ਅਟਾਰੀ ਬਾਰਡਰ ਦੇ ਉੱਤੇ, ਸਾਰਾ ਜੱਥਾ ਆ ਗਿਆ, ਕੀ ਚੱਕਰ ਪੈ ਗਿਆ?
ਬਿਲਕੁਲ, ਪਾਕਿਸਤਾਨੀ ਲੋਕਾਂ ਨੇ ਪਾਕਿਸਤਾਨ ਦੀ ਸ਼ਹਿ ਤੇ ਪਹਿਲਗਾਮ ਦੇ ਅੰਦਰ ਸਾਡੇ ਹਿੰਦੂ ਭਰਾਵਾਂ ਨੂੰ, ਸਨਾਤਨੀਆਂ ਨੂੰ, ਉਹਨਾਂ ਦਾ ਨਾਮ ਪੁੱਛ ਕੇ, ਉਹਨਾਂ ਦਾ ਧਰਮ ਪੁੱਛ ਕੇ ਮਾਰਿਆ ਗਿਆ। ਆਪਣਾ ਧਰਮ ਨਹੀਂ ਉਹ ਦੱਸ ਸਕੇ, ਇੰਨੀ ਹਿੰਮਤ ਨਹੀਂ ਉਹਨਾਂ ਦੀ ਸੀਗੀ। ਉਹਨਾਂ ਦਾ ਨਾਮ ਪੁੱਛ ਕੇ ਮਾਰਿਆ ਗਿਆ। 26 ਪਰਿਵਾਰ ਰੋਲ ਤੇ ਉਹਨਾਂ ਨੇ ਖੁੱਲਾ ਚੈਲੰਜ, ਉਹਨਾਂ ਨੇ ਉਹ 26 ਬੰਦੇ ਨਹੀਂ ਮਾਰੇ। ਅੱਜ ਹਰ ਦੇਸ਼ ਵਾਸੀ ਜਿਹੜਾ ਦੇਸ਼ ਭਗਤ ਹੈ, ਉਹਦੇ ਸੀਨੇ ਤੇ ਗੋਲੀਆਂ ਮਾਰੀਆਂ ਤੇ ਉਹਦੇ ਵਿਰੋਧ ਦੇ ਵਿੱਚ ਅਸੀਂ ਪਾਕਿਸਤਾਨ ਦੇ ਬਾਰਡਰ ਤੇ, ਵਾਹਗਾ ਬਾਰਡਰ ਤੇ ਆਏ ਹਾਂ ਪ੍ਰਦਰਸ਼ਨ ਕਰਨ ਲਈ।
ਚਾਹੁੰਦੇ ਕੀ ਹੋ ਰਿਹਾ?
ਅਸੀਂ ਚਾਹੁੰਦੇ ਹਾਂ, ਸਰਕਾਰ ਤੋਂ ਸਾਡੀ ਮੰਗ ਹੈ ਵੀ ਸਾਨੂੰ ਮਾਨਵ ਬੰਬ ਬਣਨ ਦੀ ਇਜਾਜ਼ਤ ਦਿੱਤੀ ਜਾਵੇ। ਅਸੀਂ ਪਾਕਿਸਤਾਨ ਜਾ ਕੇ, ਉਹਨਾਂ ਨੇ ਤਾਂ ਧਰਮ ਪੁੱਛਿਆ ਸੀ ਨਾ, ਅਸੀਂ ਧਰਮ ਦੱਸਾਂਗੇ ਕਿ ਸਾਡਾ ਆਹ ਧਰਮ ਹੈ, ਅਸੀਂ ਆਹ ਚਾਹੁੰਦੇ ਹਾਂ।
ਅੱਛਾ, ਇੱਕ ਪਾਸੇ ਜਿਹੜੀ ਵਾਟਰ ਟਰੀਟੀ ਹੈਗੀ, ਸਿੰਧੂ ਵਾਟਰ ਟਰੀਟੀ ਹੈਗੀ ਆ, ਉਹਨੂੰ ਬੰਦ ਕਰਨ ਦੀਆਂ ਗੱਲਾਂ ਹੋ ਰਹੀਆਂ। ਜਦ ਦਾ ਪਾਣੀ ਬੰਦ ਕਰਨ ਦੀ ਗੱਲ ਹੋਈ ਹੈ, ਉਧਰੋਂ ਕਦੀ ਹਨੀਫ ਅਬਾਸੀ ਗੱਲ ਕਰ ਲੈਂਦੇ ਆ, ਕਦੀ ਉਹਨਾਂ ਦੇ ਰਾਸ਼ਟਰਪਤੀ ਗੱਲ ਕਰ ਲੈਂਦੇ, ਕਹਿੰਦੇ ਕਿ ਅਸੀਂ ਕਰਾਰਾ ਜਵਾਬ ਦੇਵਾਂਗੇ। ਉਹ ਕਹਿੰਦੇ ਕਿ ਸਾਡੇ ਨਿਊਕਲੀਅਰ ਵੈਪਨ ਦੇ ਸਾਰੇ ਮੂੰਹ ਤੁਹਾਡੇ ਵੱਲ ਆ।
ਉਹ ਸਾਡੇ ਵੀ ਹੈਗੇ ਐ, ਸਾਡੇ ਰਾਫੇਲ ਵੀ ਹੈ, ਸਾਡੇ ਨਿਊਕਲੀਅਰ, ਸਾਡੇ ਕੋਲ ਕਿਹੜਾ ਹੈ ਨਹੀਂ ਨਿਊਕਲੀਅਰ?
ਜਿਸ ਦੇਸ਼
ਅਸੀਂ ਵੀ ਠੋਕ ਦਿਆਂਗੇ, ਸਾਨੂੰ ਠੋਕਣਾ ਨਹੀਂ ਆਂਦਾ।
ਜਿਸ ਦੇਸ਼
ਜੇ ਉਹ ਹਮਲਾ ਕਰੂਗਾ, ਅਸੀਂ ਕੋਈ ਚੂੜੀਆਂ ਪਾ ਕੇ ਥੋੜੀ ਬੈਠੇ, ਤੁਹਾਡੇ ਸਾਹਮਣੇ ਹੈ ਫੌਜੀ ਤਾਕਤ ਦੇ ਨਾਲ ਨਾਲ।
ਜਿਸ ਦੇਸ਼ ਨੇ ਇਹਨਾਂ ਨੂੰ ਸਿਰ ਲੁਕਾਉਣ ਲਈ ਜਗ੍ਹਾ ਦਿੱਤੀ ਹੋਵੇ, ਇਹ ਨਿਊਕਲੀਅਰ ਬੰਬ ਨਾਲ ਉਸ ਦੇਸ਼ ਨੂੰ ਡਰਾ ਰਹੇ ਆ। ਅਸੀਂ ਭਾਰਤ ਦੇ ਸੰਵਿਧਾਨ ਆ।
ਭਾਈ ਸਾਹਿਬ, ਇੱਕ ਸਾਡਾ ਨਿਆਣਾ ਨਾ ਨਾਰਾਜ਼ ਹੋ ਕੇ ਅਲੱਗ ਘਰ ਲੈ ਕੇ ਬਹਿ ਗਿਆ, ਉਹ ਹੋ ਗਿਆ ਹਰਾਮ ਦਾ, ਉਹਨੂੰ ਸਿੱਧਾ ਕਰਨਾ ਪੈਣਾ ਹੈਗਾ। ਉਹ ਸਾਡਾ ਹੀ ਹੈ, ਅਸੀਂ ਤੇ ਉਹਨੂੰ ਅਲੱਗ ਕੀਤਾ।
ਸਿੱਧਾ ਕਿਵੇਂ ਕਰਨਾ ਜੀ?
ਜੁੱਤੀਆਂ ਮਾਰ ਕੇ, ਜੁੱਤੀਆਂ ਮਾਰ ਕੇ, ਜੁੱਤੀਆਂ ਮਾਰਨ ਦੀ ਤਿਆਰੀ ਹੋ ਰਹੀ ਹੈ, ਹੋਊਗੀਆਂ, ਜੁੱਤੀਆਂ ਪੈਣਗੀਆਂ, ਤੁਹਾਡੇ ਸਾਹਮਣੇ ਪੈਣਗੀਆਂ।
ਅੱਛਾ, ਇੱਕ ਸਵਾਲ ਮੈਂ ਹੋਰ ਲੈਣਾ ਆ। ਹੁਣ ਨਾ ਪਿੱਛੇ ਜੀ ਇੱਕ ਬਿਆਨ ਆਇਆ ਸੀਗਾ ਗੁਰਪਤਵੰਤ ਪੰਨੂ ਦੇ ਵੱਲੋਂ। ਉਹਨੇ ਕਿਹਾ ਹੈਗਾ ਕਿ ਕਹਿੰਦੇ ਜਿੰਨੇ ਵੀ ਹਿੰਦੂ ਭਰਾਵਾਂ ਦੇ ਪਰਿਵਾਰਾਂ ਨਾਲ ਇਦਾਂ ਹੋਇਆ ਜਾਂ ਜੀਆਂ ਨਾਲ ਐ ਹੋਇਆ, ਉਹਨਾਂ ਦੇ ਪਰਿਵਾਰਾਂ ਨੂੰ ਕਹਿੰਦਾ ਮੈਂ 1-1 ਮਿਲੀਅਨ ਰੁਪਏ ਦਵਾਂਗਾ। ਇਹ ਤਾਂ ਫਿਰ ਚੰਗੀ ਗੱਲ ਨਹੀਂ ਹੋਗੀ ਕਿਤੇ?
ਚਲੋ, ਮੈਂ ਵੈਸੇ ਤਾਂ ਚੰਗੀ ਗੱਲ ਹੋਈ, ਪਰ ਉਹਦਾ ਕੰਮ ਹੈ ਬੋਲਣਾ, ਲੋਕਾਂ ਦੇ ਨਿਆਣੇ ਮਰਵਾਣੇ, ਭਾਵਨਾਵਾਂ ਭੜਕਾ ਕੇ। ਅੱਜ ਤੱਕ ਉਹਨੇ ਕਿਸੇ ਨੂੰ ਕੋਈ ਪੈਸਾ ਦਿੱਤਾ? ਕੋਈ ਇੱਕ ਘਟਨਾ ਪੰਜਾਬ ਦੇ ਅੰਦਰ ਦਿਖਾ ਦਿਓ ਉਹਨੇ ਕਿਸੇ ਨੂੰ ਪੈਸੇ ਦਿੱਤੇ ਹੋਣ।
ਨਹੀਂ ਨਹੀਂ ਥਾਪਰ ਸਾਹਿਬ, ਉਹਨੂੰ ਬਿਆਨ ਦਿੱਤਾ ਨਾ, ਉਹਨੂੰ ਕਹ ਪੰਜਾਬ ਚ ਆ ਕੇ ਦੇ, ਤੂੰ ਆਪਣੀ ਹੱਥੀਂ ਦੇ, ਜੇ ਤੇਰੇ ਚ ਦਮ ਹੈਗਾ ਤਾਂ।
ਨਹੀਂ, ਨਹੀਂ। ਉਹਨੇ ਅੱਜ ਤੱਕ ਲੋਕਾਂ ਨੂੰ ਵਰਗਲਾਇਆ, ਲੋਕਾਂ ਦੇ ਨਿਆਣੇ ਮਰਵਾਏ ਆ। ਪੰਨੂ ਸਾਹਿਬ ਨੂੰ ਚਾਹੀਦਾ ਨਾ ਖਾਲਿਸਤਾਨ, ਜਾਂ ਤਾਂ ਪੰਜਾਬ ਆਣ ਬੈਠਣ ਸਾਡੇ ਨਾਲ, ਦਵਾਂਗੇ ਉਹਨਾਂ ਨੂੰ ਖਾਲਿਸਤਾਨ, ਨਹੀਂ ਤਾਂ ਫਿਰ ਉੱਥੇ ਰੌਲਾ ਬੰਦ, ਉੱਥੇ ਹੀ ਬਣਾ ਲੈਣ, ਉੱਥੇ ਜਗ੍ਹਾ ਵੀ ਸਸਤੀ ਹੈ, ਉੱਥੇ ਬਣਾ ਲੈਣ ਖਾਲਿਸਤਾਨ।
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪਾਕਿਸਤਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇੱਕੀ ਦੁੱਕੀ ਤੱਕ ਦਿਆਂਗੇ,
ਪਾਕਿਸਤਾਨ ਤੇ ਰੱਖ ਦਿਆਂਗੇ,
ਇੱਕੀ ਦੁੱਕੀ ਤੱਕ ਦਿਆਂਗੇ,
ਪਾਕਿਸਤਾਨ ਤੇ ਰੱਖ ਦਿਆਂਗੇ।
जो हमसे टकराएगा
ਚੂਰ ਚੂਰ ਹੋ ਜਾਏਗਾ,
जो हमसे टकराएगा
ਚੂਰ ਚੂਰ ਹੋ ਜਾਏਗਾ।
ਦੋਵੇਂ ਬੋਲੋ।
ਬੋਲਤਾ ਮੈਂ ਪਹਿਲਾਂ ਬੋਲਤਾ ਹੁਣ।
ਤੁਸੀਂ ਸਟਾਰਟ
ਇੱਕ ਦੋ ਗੱਲਾਂ ਰਹਿ ਗਈਆਂ ਸੀ ਤੁਹਾਡੇ।
ਤੁਹਾਡਾ
ਉਹ ਤਾਂ ਇਹੀ ਆ ਵੀ ਦੇਖੋ ਕਿੰਨੀ ਮਾੜੀ ਗੱਲ ਆ, BSF ਦੀ ਨਿਗਰਾਨੀ 'ਚ ਇੱਧਰ ਨਸ਼ਾ ਆਉਂਦਾ, ਹਥਿਆਰ ਆਉਂਦੇ, ਅੱਤਵਾਦੀ ਆਉਂਦੇ ਆ। ਜੇ ਸਾਡੇ ਵਰਗੇ ਦੇਸ਼ ਭਗਤ ਕਹਿੰਦੇ ਆ ਤਾਂ ਸਾਨੂੰ ਰੋਕਿਆ ਜਾਂਦਾ ਹੈ। ਇਹ ਜੇ ਸਹੀ ਤਰ੍ਹਾਂ ਡਿਊਟੀ ਨਿਭਾਉਣ ਤਾਂ ਜ਼ਰੂਰਤ ਹੀ ਨਹੀਂ ਪਵੇ ਇੱਥੇ ਪੰਜਾਬ ਦੇ ਵਿੱਚ।
BSF ਦੀ ਵੱਲੋਂ ਵੀ ਚੁੱਕ ਹੋਈ ਹੈ ਕੋਈ?
ਬਿਲਕੁਲ, ਸਾਡੀ ਇੰਟੈਲੀਜੈਂਸ ਫੇਲਰ ਆ ਬਿਲਕੁਲ। ਦੇਖੋ, ਇੱਕ ਅੱਤਵਾਦੀ ਬਾਹਰਲੇ ਦੇਸ਼ ਤੋਂ ਹਥਿਆਰ ਲੈ ਕੇ ਇੱਥੇ ਆ ਗਏ ਤਾਂ ਉਹਦੇ ਵਿੱਚ ਜਿਹਨਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ, ਉਹਨਾਂ ਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਆ। ਸਾਰਿਆਂ ਨੂੰ ਦੇਖਣਾ ਚਾਹੀਦਾ। ਜੇ ਸਾਡੇ ਦੇਸ਼ ਦੇ ਵਿੱਚ ਜਿਹੜੀ ਫੋਰਸ ਲਾਈ ਵੀ ਆ, ਜੋ ਉਹੀ ਨਹੀਂ ਸਾਡੀ ਸੁਰੱਖਿਆ ਕਰ ਸਕਦੀ, ਤਾਂ ਅਸੀਂ ਕਿੱਥੋਂ ਸੁਰੱਖਿਅਤ ਆ?
ਜੇ ਡਿਊਟੀ BSF ਬਿਲਕੁਲ ਵਧੀਆ ਤਰੀਕੇ ਨਾਲ ਕਰਦੀ ਹੁੰਦੀ, ਅੱਜ ਅੱਤਵਾਦੀ ਸਾਡੇ ਦੇਸ਼ 'ਚ ਨਾ ਆਉਂਦੇ, ਨਾ ਹੀ ਉਹ ਅਟੈਕ ਕਰਦੇ, ਨਾ ਸਾਡੇ ਹਿੰਦੂ ਮਰਦੇ। ਇਹਦਾ ਮਤਲਬ ਕਿਤੇ ਨਾ ਕਿਤੇ ਆ ਕੇ ਇਹ ਸਾਡੇ ਦੇਸ਼ ਦੇ ਵੀ ਕਿਤੇ ਨਾ ਕਿਤੇ ਗੱਦਾਰ ਹੈਗੇ ਆ ਵਿੱਚ, ਜਿਹੜੇ ਅੱਜ ਸਾਨੂੰ ਰੋਕੇ ਕਰਦੇ ਆ, ਜਦ ਕਿ ਅਸੀਂ ਮੌਤ ਦਾ ਗਲੇ ਪਾ ਕੇ ਆਏ ਕਿ ਮਰਨ ਨੂੰ ਤਿਆਰ ਆ। ਇਹ BSF ਰੋਕ ਰਹੀ ਹੈ ਸਾਨੂੰ ਕਿ ਅੱਗੇ ਨਾ ਜਾਓ, ਅੱਗੇ ਬਾਰਡਰ ਹੈ। ਉਹ ਅਸੀਂ ਜਾਣ ਨੂੰ ਤਿਆਰ ਆ, ਅਸੀਂ ਮਰਨ ਨੂੰ ਤਿਆਰ ਆ, ਦੇਸ਼ ਵਾਸਤੇ ਮਰਨ ਨੂੰ ਤਿਆਰ ਆ। ਸਾਨੂੰ ਦਿਓ ਇਜਾਜ਼ਤ, ਅਸੀਂ ਹੁਣੇ ਚੱਲਨੇ ਆ, ਲਿਓ ਸਾਨੂੰ।
ਜੀ, ਸਾਨੂੰ ਪਰਮਿਸ਼ਨ ਦਿੱਤੀ ਜਾਵੇ। ਅਸੀਂ ਘਰਾਂ ਤੋਂ ਕਫਨ ਬੰਨ੍ਹ ਕੇ ਆਏ ਹੋਏ ਆ। ਅਸੀਂ ਮਾਨਵ ਬੰਬ ਬਣ ਕੇ ਇਹਨਾਂ ਦੇ ਜਿਹੜੇ ਉੱਥੇ ਅੱਤਵਾਦੀਆਂ ਦੇ ਟਿਕਾਣੇ ਐ, ਉਹਨਾਂ ਤੇ ਅਸੀਂ ਗਿਰਨ ਨੂੰ ਉੱਥੇ ਤਿਆਰ ਹੈ। ਜੇ ਇੰਡੀਅਨ ਆਰਮੀ ਇੰਨਾ ਲੇਟ ਕਰ ਰਹੀ ਹੈ, ਇੰਨਾ ਡਿਲੇ ਕਰ ਰਹੀ ਹੈ, ਇਹ ਸਾਡੇ ਦੇਸ਼ ਦੇ ਵਿੱਚ ਗੁੱਸੇ ਨੇ, ਇਹਨੇ ਭੜਕਦਾ ਭੜਕਦਾ ਹੀ ਜਾਣਾ, ਅੱਗੇ ਤੋਂ ਅੱਗੇ ਇਹਨੇ ਭੜਕੀ ਜਾਣਾ। ਇਸ ਕਰਕੇ ਮੋਦੀ ਸਰਕਾਰ ਨੂੰ ਚਾਹੀਦਾ ਜਲਦ ਤੋਂ ਜਲਦ ਇਹਨਾਂ ਅੱਤਵਾਦੀਆਂ ਦੇ ਖਿਲਾਫ ਐਕਸ਼ਨ ਲਿੱਤਾ ਜਾਵੇ।